ਆਸ ਕਰਦਾ ਕਿ ਕਲਾ ਬਖਸ਼ ਦੇ ਆਪ ਨਿਮਾਣਿਆ। ਤੇਰੀ ਨਜ਼ਰ ਸਵੱਲੀ ਜੇ ਹੋ ਜਾਵੇ ਤੇ ਉਗਣ ਲਾ ਦੇਵੇਂ ਪੁੱਜੇ ਦਾਣਿਆਂ। ਦਾਤਾ ਤੇਰੀ ਜੀ ਨਿਗਾਹ ਕਰੋ ਹੋ ਜਾਏ ਤੇ ਮੰਗਣੀ ਭੀਖ ਪੈਂਦੀ ਰਾਜੇ ਰਾਣਿਆਂ ਨੂੰ। ਆ ਵਿੱਚ ਦਰਬਾਰ ਦੇ ਲਾਜ ਰੱਖੀ ਤੇ ਰਮਲਾ ਮੰਨਦਾ ਤੇਰਿਆਂ ਭਾਣਿਆਂ। ਸੱਚੇ ਪਾਤਸ਼ਾਹ ਦੇ ਨਾਂ ਦੀ ਇੱਕ ਛੋਟੀ ਜਿਹੀ ਤਾੜੀ ਹੋ ਜੇ, ਉਹਨਾਂ ਦੇ ਆਦਰ ਸਾਹਿਬ। ਲੋ ਬੜੇ ਕਿਸਮ ਦੇ ਤੁਸੀਂ ਗੀਤ ਸੁਣਦੇ ਹੋ। ਜੀਓ ਜੀਓ ਜੀਓ। ਬੇਟੇ ਗੱਲ ਸੁਣੋ, ਜਿਉਂਦੇ ਰਹੋ, ਤੁਸੀਂ ਕਾਰੀਗਰ ਮੁੰਡੇ ਹੋ, ਇਹ ਮੇਰੇ ਤਾਂ ਹੀ ਖੜਕਾਉਣਾ ਚਾਹੀਦਾ ਬਸ। ਬਸ ਵੀਰੇ ਕੋਈ ਗੱਲ ਨਹੀਂ, ਸਵਾਦ ਤਾਂ ਆਪਾਂ ਲੈਣਾ, ਜੇ ਲੋਕ ਹੀ ਲਈ ਗਏ ਤਾਂ ਫਿਰ।